ਆਪਸ 'ਚ ਵੱਜੀਆਂ ਦੋ ਗੱਡੀਆਂ ਤਾਂ ਵੇਖੋ ਕਿੰਨਾ ਜ਼ਿਆਦਾ ਹੰਗਾਮਾ ਹੋ ਗਿਆ ਹੈ ਤੇ ਇੱਥੇ ਦੋ ਗੱਡੀ ਸਵਾਰ ਜਿਹੜੇ ਨੇ ਆਪਸ ਦੇ ਵਿੱਚ ਭਿੜੇ ਨੇ ਤੇ ਪੱਗਾਂ ਤੱਕ ਉਤਾਰ ਦਿੱਤੀਆਂ ਗਈਆਂ ਨੇ। amritsar ਦੇ ਨਾਵਲਟੀ ਚੌਂਕ ਦੇ ਵਿੱਚ ਦੋ ਗੱਡੀਆਂ ਦੀ ਟੱਕਰ ਹੋਈ ਹੈ, ਜਿਸ ਤੋਂ ਬਾਅਦ high voltage drama ਹੋ ਗਿਆ। ਸੜਕ ਤੇ ਹੀ ਦੋਵਾਂ ਗੱਡੀ ਸਵਾਰਾਂ ਦੇ ਵੱਲੋਂ ਇੱਕ ਦੂਜੇ ਦੇ ਨਾਲ ਝਗੜਾ ਸ਼ੁਰੂ ਕੀਤਾ ਜਾਂਦਾ ਹੈ ਤੇ ਗੱਲ ਇੰਨੀ ਜ਼ਿਆਦਾ ਵਧੀ ਹੈ ਕਿ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਇਸੇ ਦਰਮਿਆਨ ਇੱਕ ਵਿਅਕਤੀ ਦੀ ਦਸਤਾਰ ਉਤਾਰੀ ਗਈ ਹੈ ਤੇ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਮਾਮੂਲੀ ਜਿਹੀਆਂ ਗੱਡੀਆਂ ਆਪਸ ਦੇ ਵਿੱਚ ਵੱਜਦੀਆਂ ਨੇ, ਜਿਸ ਤੋਂ ਬਾਅਦ ਇੰਨਾ ਜ਼ਿਆਦਾ ਮਾਹੌਲ ਭਖ ਗਿਆ। amritsar ਦੇ ਨਾਵਲਟੀ ਚੌਂਕ ਦੇ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦ ਲਾਈਟਾਂ ਵਾਲੇ ਚੌਂਕ ਦੇ ਵਿੱਚ ਦੋ ਗੱਡੀਆਂ ਦੀ ਮਾਮੂਲੀ ਜਿਹੀ ਟੱਕਰ ਹੋਈ ਹੈ ਤੇ ਦੋਵਾਂ ਗੱਡੀਆਂ ਦੇ ਚਾਲਕ ਆਪਸ ਦੇ ਵਿੱਚ ਭਿੜ ਪੈਂਦੇ ਨੇ। ਕਾਰ ਚਾਲਕ ਦਾ ਕਹਿਣਾ ਹੈ ਕਿ ਉਹ ਜੰਮੂ ਤੋਂ amritsar ਆਏ ਨੇ। ਲਾਈਟਾਂ ਵਾਲੇ ਚੌਂਕ ਦੇ ਵਿੱਚ ਲਾਲ ਬੱਤੀ ਹੋਣ ਕਰਕੇ ਉਹਨਾਂ ਨੇ ਆਪਣੀ ਗੱਡੀ ਖੜੀ ਕੀਤੀ ਹੈ ਤਾਂ ਪਿੱਛੇ ਤੋਂ ਆਏ ਇੱਕ ਹੋਰ ਕਾਰ ਨੇ ਟੱਕਰ ਮਾਰੀ ਹੈ, ਜਿਸ ਤੋਂ ਬਾਅਦ ਬਹਿਸਬਾਜ਼ੀ ਹੁੰਦੀ ਹੈ ਤੇ ਦੂਜੀ ਕਾਰ ਦੇ ਵਿੱਚ ਸਵਾਰ ਕੁਝ ਲੋਕਾਂ ਵੱਲੋਂ ਆਪਣੇ ਸਾਥੀ ਬੁਲਾ ਕੇ ਝਗੜਾ ਸ਼ੁਰੂ ਕੀਤਾ ਗਿਆ ਤੇ ਉਕਤ ਵਿਅਕਤੀ ਦਾ ਕਹਿਣਾ ਹੈ ਕਿ ਉਸ ਦੀ ਦਸਤਾਰ ਉਤਾਰੀ ਗਈ ਹੈ ਤੇ ਕੁੱਟਮਾਰ ਕੀਤੀ ਗਈ ਹੈ, ਜਦਕਿ ਦੂਜੀ ਧਿਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ ਹੈ ਤੇ ਇਸੇ ਦਰਮਿਆਨ ਗੱਡੀ ਦੇ ਵਿੱਚ ਅ, ਜਿਹੜੀਆਂ ਮਹਿਲਾਵਾਂ ਸਨ ਉਹਨਾਂ ਦੇ ਨਾਲ ਹੱਥੋਂ-ਪਾਈ ਕੀਤੀ ਗਈ ਹੈ। ਧੱਕੇਸ਼ਾਹੀ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਟ੍ਰੈਫਿਕ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹ ਡਿਊਟੀ ਦੇ ਰਹੇ ਸਨ ਤੇ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਸਨ, ਕਿ ਇਸੇ ਦਰਮਿਆਨ high voltage drama ਹੋ ਗਿਆ। ਹਾਲਾਂਕਿ ਦੋਵਾਂ ਪਾਰਟੀਆਂ ਨੂੰ ਸਿਵਲ ਲਾਈਨ ਥਾਣੇ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ।
ਗੱਡੀ ਅੱਗੇ ਖੜੀ ਸੀ, ਲਾਲ ਬੱਤੀ ਸੀ, ਇੱਕ ਗੱਡੀ ਆ ਕੇ ਵਿੱਚ ਵੱਜੇ।
ਉਹਨਾਂ ਨੇ ਉਹਨਾਂ ਨੇ ਹਿੱਟ ਕੀਤਾ ਬਾਅਦ ਚ?
ਭਾਜੀ, ਹਿੱਟ ਕੀਤਾ ਪਹਿਲੇ ਉਹਨਾਂ ਨੇ, ਉਸ ਤੋਂ ਬਾਅਦ ਮੁੰਡੇ ਬਾਹਰ ਆਏ, ਦੋ ਬੱਚੇ ਸੀਗੇ, ਮਾਫੀ ਮੰਗੀ ਉਹਨਾਂ ਨੇ, ਬੋਲਦੇ ਚਲੋ ਭਾਜੀ ਜੋ ਆਇਆ ਛੱਡੋ। ਇੰਨੇ ਚ ਇਹਨਾਂ ਦੇ ਭਰਾ ਆਏ, ਗੱਡੀ ਚੋਂ ਕੱਢਿਆ, ਮਾਰਨਾ ਸ਼ੁਰੂ ਕਰ ਦਿੱਤਾ।
ਸ਼ਰਾਬ ਪੀਤੀ ਹੋਈ ਉਹਨਾਂ ਨੇ?
ਪਤਾ ਨਹੀਂ ਕਿ ਨਸ਼ਾ ਕੀਤਾ ਕੀ ਕੀਤਾ।
ਤੁਹਾਡੀ ਪੱਗ ਵਗੈਰਾ ਵੀ ਲਾਈ ਹੈ ਜੀ?
ਪੱਗ ਪੁੱਗ ਸਾਰੇ ਮੇਰੇ ਜੀਜਾ ਜੀ ਮੇਰੀ ਸਾਰੀ ਪੱਗਾਂ ਉਤਾਰੀਆਂ ਇਹਨਾਂ ਨੇ, ਸਾਰੀਆਂ ਪੱਗਾਂ ਲਾਹੀਆਂ ਇਹਨਾਂ ਨੇ ਵਿੱਚ ਮਾਰੀ।
ਲੋਕਲ ਆ, ਇੱਥੇ ਖੜੇ ਸੀਗੇ, ਇਹਨਾਂ ਨੇ ਲਿਆ ਕੇ ਵਿੱਚ ਗੱਡੀ ਮਾਰੀ ਹੈ।
ਇੱਥੇ ਖੜੇ ਲਾਈਟਾਂ।
ਮਾਰਨ ਤੋਂ ਬਾਅਦ ਇਹ ਬੰਦਾ ਕਹਿ ਰਿਹਾ, ਚਲੋ ਮੇਰੀ ਕਹਿੰਦਾ ਗਲਤੀ ਨਹੀਂ ਹੈਗੀ, ਮੈਂ ਤਾਂ ਇਸ ਤਰ੍ਹਾਂ ਹੀ ਆ, ਤੁਸੀਂ ਜੋ ਕਰਨਾ ਕਰ ਲਓ।
ਥੱਲੇ ਕਰ ਲਾ ਥੋੜੀ।
ਇਹਦੇ ਭਰਾ ਹੀ ਮਾਰਿਆ।
ਇਹਨੂੰ ਗੱਲ ਸਮਝਾਉਂਦੇ ਸਮਝਾਉਂਦੇ ਅੱਗੋਂ ਇਹਨੇ ਬੰਦੇ ਬੁਲਾ ਲਏ ਔਰ ਸਾਨੂੰ ਗਾਲਾਂ ਕੱਢੀਆਂ।
ਕਿੱਥੋਂ ਆਏ ਤੁਸੀਂ ਸਰ?
ਅਸੀਂ ਲੋਕਲ ਆ, ਇੱਥੇ ਦੇ amritsar ਦੇ ਆ।
ਆਏ ਕਿੱਥੋਂ ਤੁਸੀਂ? ਤੇ ਕੀ ਗੱਲ ਕੀ ਹੋਈ ਆ? ਜਾਮ ਕਢਾਈਏ। ਮੈਡਮ, ਕੀ ਗੱਲ ਹੋਈ ਆ? ਕੀ ਗੱਲ ਹੋਈ?
ਇਹਨਾਂ ਨੇ ਆ ਕੇ ਸਾਡੀ ਸਾਈਡ ਤੋਂ ਗੱਡੀ ਮਾਰੀ ਟੇਢੀ। ਦੇਖੋ, ਇਹਨਾਂ ਦੀ ਗੱਡੀ ਟੇਢੀ ਖੜੀ ਸੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਨੂੰ ਮਾਰਿਆ, ਨਾਲ ਫੈਮਿਲੀ ਹੈਗੀ ਹੈ, ਬੱਚੇ ਹੈਗੇ।
ਔਰ ਇਹ ਪੰਜ ਜਾਣੇ ਆ ਗਏ, ਪੰਜ ਜਾਣੇ ਆ ਕੇ ਸਾਨੂੰ ਹੱਥੀ ਪਏ ਆ ਦੁਬਾਰਾ ਉੱਪਰ।
ਇਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰ, ਕਹਿੰਦਾ ਦੇਖ ਲਓ ਅਸੀਂ ਜੋ ਵੀ ਕਰਾਂਗੇ, ਔਰ ਸਾਨੂੰ ਗਾਲਾਂ ਕੱਢੀਏ ਇੰਨੀ ਜ਼ਿਆਦਾ, ਫੀਮੇਲਸ ਨੂੰ ਵੀ ਗਾਲਾਂ ਕੱਢੀਏ, ਸਭ ਨੂੰ।
ਇਹ ਦੇਖੋ ਬੱਚਿਆਂ ਦਾ ਹਾਲ ਦੇਖੋ।
ਇਹ ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ, ਜਾਣ ਕੇ ਆਪਣੇ ਨੂੰ ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਬੜਾ ਇਹਦੀ ਤੜੀ ਆ ਰਹੀ ਹੈ ਇਹਨੂੰ ਕਿਹਨੇ ਬੜਾ ਵਧੀਆ ਕੰਮ ਕੀਤਾ।
ਕੀ ਪੱਗ ਵੀ ਉਤਾਰੀ ਆ ਜੀ? ਪੱਗ ਵੀ ਉਤਾਰੀ ਆ?
ਪੱਗ ਸਭ ਦੀ ਪੱਗਾਂ ਉਤਾਰੀਏ ਇਹਨਾਂ ਨੇ, ਫੈਮਿਲੀ ਨੂੰ ਹੱਥ ਪਾਏ।
ਉਹ ਦੇਖੋ ਹਾਲਤ, ਉਹ ਲਹੂ ਲੁਹਾਨ ਹੋ ਗਈ, ਜਦ ਕਿ ਗਲਤੀ ਇਹਨਾਂ ਦੀ ਸੀ। ਸਭ ਨੇ ਦੇਖਿਆ ਟੇਡਾ, ਤੁਸੀਂ ਚਾਹੇ ਪੁਲਿਸ ਮੈਨ ਨੂੰ ਬੋਲੋ, ਜਦ ਵੀ ਹੋਇਆ, ਜਦ ਇਹ ਹੋਇਆ ਸੀ ਐਕਸੀਡੈਂਟ, ਟੇਢੀ ਇਹਨਾਂ ਨੇ ਗੱਡੀ ਮਾਰੀ, ਬੱਚਾ ਜਿਹਾ ਆ ਗਿਆ ਨਾ, ਇਹਨਾਂ ਦੇ ਨੰਬਰ ਆ ਗਿਆ ਗੱਡੀ ਤੇ। ਕਹਿੰਦੇ ਹੁਣੇ ਕਟਾਈਏ, ਹੁਣੇ ਕਟਾਉਣ ਵਾਲੀ ਗੱਡੀ ਤੇ ਵੀ ਟੈਂਪਰੇਰੀ ਨੰਬਰ ਆਉਂਦਾ ਹੈ। ਇਹਨਾਂ ਦੇ ਕੋਲ ਨੰਬਰ ਵੀ ਨਹੀਂ ਹੈਗਾ।
ਮੇਰਾ ਨਾਮ ਬਿਲਾਲ ਫਰਜੀਤ ਸਿੰਘ ਆ। ਮੇਰਾ ਛੋਟਾ ਭਰਾ, ਉਹਨੂੰ ਉਹਨੂੰ ਇੱਥੋਂ ਹੀ ਅਹ, ਔਰ ਹਲਕਾ ਜਿਹਾ ਕੱਟ ਲੱਗਾ ਹੈ, ਉਹਨੇ ਇੰਨਾ ਮਾਰਿਆ।
ਪੱਗ ਪੁੱਗ ਵੀ ਉਤਾਰੀ ਗਈ ਕਹਿੰਦੇ?
ਹਾਂਜੀ, ਉਹਨਾਂ ਜੇ ਚ- ਜਨਾਨੀਆਂ ਚਪੇੜਾਂ ਮਾਰੇ ਸਾਡੇ ਛੋਟੇ ਭਰਾ ਦੇ। ਅਸੀਂ ਤੇ ਰੋ- ਅਸੀਂ ਤੇ ਘਰੇ ਸੁੱਤੇ ਪਏ ਸੀ, ਉਹਨਾਂ ਨੇ ਮਾਰੀ ਆਨੇ, ਅਸੀਂ ਭੱਜ ਕੇ ਆਏ ਆ।
ਹੂੰ।
ਮੇਰਾ ਨਾਮ ਏਐਸਸੀ ਲਖਵਿੰਦਰ ਸਿੰਘ ਹੈ ਜੀ। ਨਵਲਟੀ ਚੌਂਕ ਦੇ ਵਿੱਚ ਖੜੇ ਹਾਂ।
ਕੀ ਹੋਇਆ ਲਖਵਿੰਦਰ ਸਿੰਘ ਜੀ?
ਸਾਨੂੰ ਪਤਾ ਲੱਗਾ ਵੀ ਦੋ ਉੱਥੇ ਪਾਰਟੀਆਂ ਡੀਆਂ ਸੀ ਗੱਡੀਆਂ ਦੇ ਆਪਸ ਦੀ ਮਾੜੀ ਮੋਟੀ ਥੋੜੀ ਜਿਹੀ ਲੱਗੀ ਇੱਕ ਦੂਜੇ ਨਾਲ, ਤੇ ਦੋਵੇਂ ਪਾਰਟੀਆਂ, ਦੋਵੇਂ ਗੱਡੀਆਂ ਵਾਲੇ ਸੀ, ਤੇ ਦੋਵੇਂ ਆਪਸ ਦੀ ਝਗੜਨ ਡਏ, ਇੱਕ ਦੂਜੇ ਦੀਆਂ ਪੱਗਾਂ ਪੁੱਗਾਂ ਲਾਹੀਆਂ ਸੀ, ਤੇ ਦੋਵਾਂ ਨੇ ਜਾਣਿਆਂ ਨੂੰ ਆਪਾਂ ਨੂੰ ਐਸਐਚਓ ਤੇ ਬਣਾ ਕੇ ਨੌਲੇਜ ਤੇ ਸਿਵਲ ਲਾਈਨ ਥਾਣੇ ਦੋਵਾਂ ਲਿਆਂਦੇ, ਜੋ ਵੀ ਅਗਲੀ ਕਾਰਵਾਈ।
ਕਿਤੇ ਮਾਰੇ ਗਏ ਉਹਨਾਂ ਸਰਦਾਰਾਂ ਦੇ ਉੱਪਰ?
ਹਾਂਜੀ।
ਪੱਗਾਂ ਉਤਾਰੀਆਂ ਗਈਆਂ ਉਹਨਾਂ ਦੀਆਂ?
ਪੱਗਾਂ ਲੱਥੀਆਂ ਸੀ ਸਾਡੇ ਜਾਂਦਿਆਂ ਨੂੰ, ਪਤਾ ਨਹੀਂ ਵੀ ਕੀ ਆ, ਪਹਿਲੋਂ ਆਉਂਦਿਆਂ ਕੀ ਹੋ ਗਿਆ।
ਸ਼ਰਾਬ ਪੀਤੀ ਉਹਨਾਂ ਨੇ ਦੂਜੇ ਦਿਨ?
ਵੇਖੋ ਜੀ, ਜੋ ਵੀ ਹੋਊਗਾ ਕਾਰਵਾਈ ਆਪਣਾ ਤਾਂ ਮੈਡੀਕਲ ਕਰਾ ਕੇ ਵੇਖਿਆ ਜਾਊਗਾ, ਜੋ ਵੀ ਹੈਗਾ ਆਪਾਂ ਨੂੰ ਇਹਨਾਂ ਸਿਵਲ ਸਿਵਲ ਲਾਈਨ ਥਾਣੇ ਜੀ।
ਭੇਜ ਦਿੱਤਾ ਗਿਆ ਉਹਨਾਂ ਨੂੰ?